ਉਹ ਕਈ ਵਾਰੀ ਇਹ ਸਮਝਦੇ ਆ ਕਿ ਸਾਡੇ ਤੇ ਇਹ ਕੰਮ ਥੋਪਿਆ ਗਿਆ, ਉੱਥੇ ਕੁਆਲਿਟੀ ਉੱਤੇ ਵੀ ਕੰਪਰੋਮਾਈਜ਼ ਹੁੰਦਾ, ਉੱਥੇ ਹੋਰ ਵੀ ਕਈ ਜਿਹੜੇ ਚੈਨਲ
ਨਹੀਂ,
ਹਾਂਜੀ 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 ਬਿਲਕੁਲ, ਉਹ ਉਹ ਬਹੁਤ ਵਧੀਆ ਰਹੇ ਨੇ। ਹਾਂਜੀ।
ਸਰ, ਇੱਕ ਰਿਕੁਐਸਟ ਹੋਣੀ ਇਹਨੂੰ ਨਾ ਮਤਲਬ ਸਬਸਿਡੀ ਤੋਂ ਬਾਹਰ ਕਰ ਦਿਓ, ਇੰਡੀਵਿਜੂਅਲ ਨੂੰ ਚਾਹੇ ਤੁਸੀਂ ਦੱਸ ਦਿਓ, ਵਧਾ ਦਿਓ।
चलो साहब, आपने काम किया है।
हाँ, वैसा
सर, ये ये कहा सर, दाती के साथ फोटो।
हाँ हाँ
ਸਰ, ਆ ਜਾਓ ਨਾਲ।
ਲੋ ਵੀਸੀ ਸਾਹਿਬ, ਵੀਸੀ ਸਾਹਿਬ, ਤੁਸੀਂ ਵੀ ਕਰੋ। ਹਲੋ ਵੀਸੀ ਸਾਹਿਬ, ਹਾਂ ਵੀਸੀ ਸਾਹਿਬ, ਵੀਸੀ ਸਾਹਿਬ, ਬੈਸਾਖੀ ਦੀਆਂ ਸਾਰੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਸਰ, ਇੱਕ ਮਿੰਟ।
ਬਹੁਤ ਬਹੁਤ ਮੁਬਾਰਕਾਂ।
ਦਾਤੀ ਇੱਧਰ ਹੀ ਸੇ ਨਾ
ਹਾਂ ਹਾਂ, ਬਹੁਤ ਬਹੁਤ ਮੁਬਾਰਕਾਂ। Thank you.
ਇਹ sir, majority farmer super seeder ਲੈਂਦੇ ਆ ਨਾ ਜੀ, ਉਹ ਰੋਟਾਵੇਟਰ ਕਰਕੇ ਲੈਂਦੇ ਆ, ਨਾ ਕਿ ਉਹ ਸਟਰਾ ਮੈਨੇਜਮੈਂਟ ਕਰਕੇ। ਉਹ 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 ਇੱਕ ਪੁਆਇੰਟ ਜਿਹੜਾ ਉਹ ਨੋਟ ਕਰਨਾ ਹੈ।
ਅੱਛਾ ਅੱਛਾ।
ਉਹ ਇਨਡਾਇਰੈਕਟਲੀ ਰੋਟਾਵੇਟਰ ਖਰੀਦਦੇ ਆ ਜੀ,
ਹਾਂ ਹਾਂ,
ਉਹਨੂੰ ਐਜ਼ ਰੋਟਾਵੇਟਰ ਯੂਜ਼ ਕਰਦੇ ਆ।
ਉਹਨੂੰ ਐਜ਼ ਰੋਟਾਵੇਟਰ ਯੂਜ਼ ਕਰ ਲੈਂਦੇ, ਮੁੜ ਕੇ ਮਸ਼ੀਨ ਲਾ ਦਿੰਦੇ ਆ।
ਅੱਛਾ ਅੱਛਾ
ਸਰ, ਇਹ ਐਕਚੁਅਲੀ ਇਹ ਹੁੰਦਾ ਨਾ, ਇਹ ਇਕਨੋਮਿਕ ਥ੍ਰੈਸ਼ਹੋਲਡ ਲੈਵਲ ਤੋਂ ਥੱਲੇ ਹੀ ਰਹਿ ਜਾਂਦਾ।
ਜੀ,
ਇਹ ਕੋਈ ਯੀਲਡ ਤੇ ਇੰਪੈਕਟ ਨਹੀਂ ਪਾਉਂਦਾ।
ਗੁੱਲੀ ਡੰਡਾ।
ਹਾਂ ਸਰ, ਇਹ ਤਾਂ ਬਹੁਤ ਥੋੜੀ ਪੋਪੂਲੇਸ਼ਨ ਆ ਜੀ।
ਨਹੀਂ, ਇਹ ਤਾਂ ਕੁਝ ਵੀ ਨਹੀਂ ਸਰ,
ਹਾਂਜੀ, ਆਹ ਦੇਖੋ
ਅੱਛਾ,
ਉਹ ਤਾਂ ਕਣਕ ਜਿੱਦਾਂ ਕਣਕ ਹੁੰਦੀ ਹੈ ਉਦਾਂ ਹੁੰਦਾ।
ਇਹ।
ਹਾਂ ਹਾਂ, ਇਹਦੇ ਤਾਂ ਬਹੁਤ ਜ਼ਿਆਦਾ।
ਹਾਂ, ਇਦੋਂ ਵੀ ਸਰ ਜ਼ਿਆਦਾ ਹੁੰਦਾ ਇਹ। ਸਰ, ਫਾਰਮਰ ਨੂੰ ਅਸੀਂ ਤਾਂ ਵੀ ਕਹਿੰਦੇ ਆ ਵੀ ਚਾਹੇ ਇਹਦੇ ਵਿੱਚ ਤੈਨੂੰ ਉਹ ਤੇਰੀ ਯੀਲਡ ਨੂੰ ਇੰਪੈਕਟ ਨਹੀਂ ਕਰਦਾ, ਤਾਂ ਵੀ ਤੂੰ ਪਹਿਲੇ ਸਾਲ ਦੇ ਵਿੱਚ ਜਾਂ ਦੂਜੇ ਸਾਲ 'ਚ ਇਹਨੂੰ ਸਪਰੇਅ ਕਰ ਲੈ ਤਾਂ ਕਿ ਤੇਰਾ ਸੀਡ ਬੈਂਕ ਖਤਮ ਹੋ ਜਾਵੇ।
ਹਾਂ ਹੂੰ
ਵੀ ਕਿਉਂਕਿ ਹੁਣ ਤਾਂ ਇਹਨੇ ਅਸਰ ਨਹੀਂ ਕਰਨਾ, ਪਰ ਅਗਲੇ ਸਾਲ ਇਹਨੇ ਸੀਡ ਬੈਂਕ ਇਨਕਰੀਜ਼ ਕਰ ਦੇਣਾ।
ਠੀਕ।
ਪਰ ਸਰ, ਤਾਂ ਵੀ ਡਰ ਨਹੀਂ, ਜੇ ਅਗਲੇ ਸਾਲ ਸਰਫੇਸ ਸੀਡਰ ਕਰੂਗਾ ਤਾਂ ਉਹਨੇ ਸਪਰੈਸ ਕਰ ਦੇਣਾ, ਸੀਡ ਨੂੰ ਉੱਗਣ ਨਹੀਂ ਦੇਣਾ।
ਹਾਂ, ਉੱਧਰ ਨਹੀਂ ਪਤਾ।
ਸਰ, ਇਹ ਫਾਰਮਰ ਨੇ ਸਰ ਪਰਮਿੰਦਰ ਸਿੰਘ ਜੀ, ਇੱਕ ਹਰਿੰਦਰ ਸਿੰਘ ਜੀ।
ਦੱਸੋ ਜੀ, ਦੱਸੋ, ਤੁਸੀਂ ਦੱਸੋ ਬਾਈ। ਹਾਂਜੀ।
ਹਾਂਜੀ, ਇਹ ਸਰ ਇਹ ਵੀ ਬਹੁਤ ਵੱਡੇ ਡਾਕਟਰ ਨੇ, ਇਹਨਾਂ ਨੇ ਪੱਚੀ ਏਕੜ ਲਾਈ ਹੈ ਜੀ ਇਹਦੇ।
ਹਾਂਜੀ ਜੀ ਜੀ ਹਾਂਜੀ ਹਾਂ, ਇਹ ਤੁਸੀਂ ਜੋ ਹੈ ਦੱਸੋ, ਇਹਦੇ ਕੀ ਕੀ ਫਾਇਦੇ ਤੁਸੀਂ ਮਹਿਸੂਸ ਕੀਤੇ?
ਦੱਸੋ ਸਰ, ਇਹਦਾ ਫਾਇਦਾ ਤਾਂ ਇੱਕ ਇਹ ਹੈ ਜੀ, ਮਤਲਬ ਖਰਚਾ ਬਹੁਤ ਘੱਟ ਆ।
ਹੂੰ ਹੂੰ
ਜਿੱਦਾਂ ਆਪਾਂ ਵਾਹੀ ਕਰਕੇ ਬੀਜਦੇ ਨਾ, ਪੱਚੀ ਸੌ ਤਿੰਨ ਹਜ਼ਾਰ ਰੁਪਈਆ ਖਰਚਾ ਬਣਾ ਜਾਂਦਾ।
ਹੂੰ ਹੂੰ
ਠੀਕ ਹੈ ਜੀ। ਇਹਦੇ ਵਿੱਚ ਆਪਣਾ ਤਿੰਨ ਸੌ ਰੁਪਈਏ ਦਾ ਮਤਲਬ ਡੀਜ਼ਲ ਅਸੀਂ ਦੇਖਿਆ ਔਸਤ ਤਿੰਨ ਚਾਰ ਲੀਟਰ ਲਾ ਕੇ ਚੱਲੋ ਵੀ ਇਹਦੇ ਵਿੱਚ ਬਿਜਾਈ ਹੋ ਜਾਂਦੀ ਹੈ।
ਜੀ,
ਤੇ ਛੋਟਾ ਟਰੈਕਟਰ, ਛੋਟੀ ਮਸ਼ੀਨਰੀ ਹਨਾ, ਉਹ ਆਪਣੀ ਮਤਲਬ ਹੈਲਪ ਕਰਦੀ ਹੈ।
ਅੱਛਾ,
ਵੱਡੇ ਟਰੈਕਟਰ, ਬੜੀ ਮਸ਼ੀਨਰੀ ਲੋੜ ਨਹੀਂ ਹੈਗੀ।
ਹੂੰ,
ਤੇ ਦੂਸਰਾ ਸਰ ਕੀ ਆ ਇਹਦੇ ਵਿੱਚ, ਜਿਵੇਂ ਹੁਣ ਗੁੱਲੀ ਡੰਡੇ ਦੀ ਸਮੱਸਿਆ ਤੁਹਾਨੂੰ ਦੱਸਿਆ ਵੀ ਘੱਟ ਆ ਬਹੁਤ, ਬਹੁਤ ਜ਼ਿਆਦਾ ਘੱਟ ਆ ਸਰ।
ਬਹੁਤ ਘੱਟ ਹੈ।
ਤਿੰਨ ਤਿੰਨ ਸਪਰੇਆਂ ਹੋ ਜਾਂਦੀਆਂ ਨੇ ਜੇ ਆਪਾਂ ਵਾਹ ਕੇ ਬੀਜਦੇ ਹਾਂ ਨਾ, ਕੋਈ ਸੁਪਰ ਸੀਡਰ ਜਾਂ ਆਪਾਂ ਰੋਟਾਵੇਟਰ ਨਾਲ ਵਾਹੀ ਕਰਕੇ ਬੀਜਦੇ ਹਾਂ, ਤਿੰਨ ਤਿੰਨ ਸਪਰੇਆਂ ਸਾਡੇ ਏਰੀਆ 'ਚ ਹੈਗੀਆਂ ਨੇ ਵੀ ਤਾਂ- ਹਾਂਜੀ, ਹਾਂ, ਤਾਂ- ਹਾਂਜੀ, ਤਾਂ ਗੁੱਲੀ ਡੰਡੇ ਦੀ
ਹੂੰ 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 ਉਹ ਤਾਂ ਉਹ ਪੈਸੇ ਦੀ ਬਚਤ ਹੋ ਗਈ।
ਸਰ, ਇਹਦਾ ਜਿਹੜਾ ਨੇਚਰ ਹੁੰਦੀ ਨਾ ਵੀ ਗੁੱਲੀ ਡੰਡੇ ਦੀ, ਕਿ ਜਦੋਂ ਆਪਾਂ ਵਾਹੁੰਦੇ ਆ, ਇਹਦਾ ਸੀਡ ਉੱਪਰ ਆ ਜਾਂਦਾ।
ਉੱਪਰ ਆ ਜਾਂਦਾ ਧਰਤੀ ਦੇ ਮਤਲਬ ਨਾ।
ਹੁਣ ਹੁਣ ਜਿਹੜਾ ਇਹਦਾ ਸੀਡ ਥੱਲੇ ਪਿਆ ਬਿਨਾਂ ਵਹਾਈ ਤੋਂ, ਜਿਹੜਾ ਉੱਪਰ ਹੈਗਾ ਉਹੀ ਜਰਮੀਨੇਟ ਕਰਨਾ।
ਬਿਲਕੁਲ।
ਬਾਕੀ ਰਹਿੰਦਾ ਜਿਹੜਾ ਮਲਚ ਨੇ ਦੱਬ ਲੈਣਾ ਜੀ।
ਜੀ।
ਉਹਨੂੰ ਉਹਨੂੰ ਐਕਸਪੋਜ਼ ਨਹੀਂ ਹੁੰਦਾ ਜੀ ਕੋਈ। ਜਿਹੜਾ ਕਿਸੇ ਨੂੰ ਚਾਂਸ ਮਿਲ ਜਾਂਦਾ, ਉੱਪਰ ਆ- ਉਹ ਬਾਹਰ ਨਿਕਲਦਾ।
ਉਹ ਕਿ ਥੋੜਾ
ਉਹ ਮੈਨੇਜ।
ਸਰ, ਇਹ ਵੀ ਸਾਰਾ ਜਿਵੇਂ ਨਾ ਫਸਟ ਟਾਈਮ ਲਾਈ ਹੈ ਜਾਂ ਸੈਕੰਡ ਟਾਈਮ ਤਾਂ ਥੋੜਾ ਮੋਟਾ ਵੀ ਹੁੰਦਾ। ਜਦੋਂ ਆਪਾਂ ਤਿੰਨ ਚਾਰ ਸਾਲ ਲਗਾਤਾਰ ਲਾ ਲਈ, ਤੁਹਾਨੂੰ ਜਮਾਂ ਹੀ ਦਿਖਣਾ ਵੀ ਨਹੀਂ ਗੁੱਲੀ ਡੰਡਾ ਕਿੱਥੇ ਆ।
ਹੂੰ।
ਉਹ ਖੇਤ ਦੇਖਿਆ।
ਇਹ ਖੇਤਾਂ 'ਚ ਫਸਟ
ਐ ਮਤਲਬ ਫਿਰ ਖੇਤ ਜਮੇ ਸਾਫ਼ ਹੋ ਜਾਂਦੇ ਨੇ, ਜਿੱਦਾਂ ਹੁਣ ਆਪਣੇ ਸੀਗੇ ਸਰ ਪੰਜ ਸਾਲ ਹੋ ਗਏ, ਹਾਂਜੀ, ਉਹ ਮਤਲਬ ਚਲੋ ਜਮੇ ਸਾਫ਼ ਹੋ ਗਏ, ਬਿਲਕੁਲ ਗੁੱਲੀ ਡੰਡਾ ਨਹੀਂ ਹੈਗਾ।
ਅਸੀਂ ਦੇਖ ਕੇ ਆਏ। ਸਰ, ਇਸ ਵਾਰ ਟੈਂਪਰੇਚਰ ਵੀ ਘੱਟ
ਜੀ ਇਮੀਡੀਏਟ ਲਾ ਦਿਓ ਜਾਂ ਦੂਜੇ ਤੀਜੇ ਦਿਨ ਲਾ ਦਿਓ। ਇਹ ਭੁੱਲ ਗਿਆ ਮੁੜ ਕੇ ਜੀ। ਇਹ ਸੱਠ ਸੱਤਰ ਏਕੜ ਦੀ ਖੇਤੀ ਕਰਦਾ ਜੀ।
ਅੱਛਾ।
ਤੇ ਇਹਨੇ ਹਫਤੇ ਬਾਅਦ, ਹਫਤੇ ਕਿੰਨੇ ਦਿਨ ਲਾਇਆ?
ਸਰ, ਇਹਨੇ ਸੱਤ ਦਿਨਾਂ ਬਾਅਦ ਲਾਇਆ, ਸੱਤ ਡੇਜ਼ ਬਾਅਦ।
ਅੱਛਾ।
ਹਾਂਜੀ, ਥੋੜਾ ਐਬਸੈਂਟ ਹੀ ਐਬਸੈਂਟ ਹੀ, ਮਤਲਬ ਇੰਟੈਂਸ਼ਨਲੀ ਨਹੀਂ ਹੈਗਾ, ਪਚੱਤਰ ਏਕੜ।
ਵਰਕਲੋਡ ਜ਼ਿਆਦਾ ਜੀ।
ਤੇ ਇਹ ਬੋਂਦਲੀ ਵਾਲਾ ਹੈ ਨਾ?
ਇਹ ਬੋਂਦਲੀ ਵਾਲਾ
ਆ ਪਿੰਡ ਹੈ ਜੀ। ਠੀਕ ਹੈ ਜੀ। ਇਹ ਥੋੜਾ ਮੁਝੇ ਕਾਲਜ ਹੁੰਦਾ ਸੀ।
ਹੈਗਾ ਜੀ। ਅਸੀਂ ਅਸੀਂ ਤਾਂ ਸਾਰਾ ਇੱਥੇ ਨਾ ਬੋਰਡ ਲਾਇਆ ਸੀ ਵੱਡਾ।
ਹਾਂ।
ਪਹਿਲਾਂ ਤਾਂ ਆਇਰਨ ਦੇ ਐਂਗਲ ਲਾਈ ਸੀ।
ਜੀ ਜੀ।
ਵੱਡੀ ਫੋਟੋ ਲਾ ਕੇ, ਫਾਰਮਰ ਦੀ ਫੋਟੋ ਲਾਈ ਸੀ।
ਹਾਂ।
ਉਹ ਹਮਲੀ ਲੈ ਗਏ ਜੀ। ਮੁੜ ਕੇ ਬਾਂਸ ਲਾਏ, ਉਹ ਉਹ ਬਾਂਸ ਵੀ ਦੋ ਲੈ ਗਏ।
ਚਲੋ, they have they also have got some role to play. ਆਓ ਜੀ, ਆਓ ਜੀ, ਆਓ ਜੀ। ਤੁਹਾਡਾ ਹੈ ਜੀ?
ਹਾਂਜੀ।
ਅੱਛਾ ਅੱਛਾ, ਦੇਖੋ ਕਿੰਨਾ ਵਧੀਆ ਹੋਇਆ।
ਹਾਂਜੀ ਸਰ, ਬਿਲਕੁਲ ਵਧੀਆ ਜੀ।
ਹਾਂ ਹਾਂ।
ਪਹਿਲਾ ਸਾਲ ਸੀ ਮੇਰਾ।
ਹਾਂ ਹਾਂ, ਤਾਂ ਫਿਰ ਤਾਂ ਫਿਰ ਤਾਂ ਚੰਗੀ ਗੱਲ ਹੈ, ਸਾਰੇ ਨੂੰ ਪ੍ਰੋਪਗੇਟ ਕਰੋ, ਸਾਰੇ ਨੂੰ।
ਹਾਂਜੀ ਸਰ, ਸਾਰੇ ਕਾਫੀ ਐਤਕੀ ਮੇਰੇ ਪਿੰਡ ਵਿੱਚ ਬਹੁਤ ਲਾਇਆ ਹੋਣਗੇ।
ਹਾਂ, ਤਾਂ ਸਰਫੇਸ ਸਰਫੇਸ ਸੀਡਰ ਹੀ ਲਾਓ, ਫਿਰ ਕੀ ਲੋੜ ਹੈ ਐਵੇਂ ਜੋ ਸੜਨ ਦੀ?
ਹਾਂਜੀ ਹਾਂਜੀ, ਬਿਲਕੁਲ ਵੀ ਗਿੱਲੀ ਨਹੀਂ ਹੈਗੀ ਸਰ। ਇਹ ਤੁਹਾਡੇ ਕਿਹੜੀ ਡੇਟ ਦਾ ਲੱਗਿਆ ਹੈ? ਇਹ ਆਪਣਾ ਲੱਗਿਆ ਜੀ ਗਿਆਰਾਂ ਨਵੰਬਰ ਦਾ।
ਗਿਆਰਾਂ ਨਵੰਬਰ, ਠੀਕ ਹੈ, ਤੁਸੀਂ ਪੰਦਰਾਂ ਨਵੰਬਰ ਤੱਕ
ਹਾਂਜੀ, ਉਹ ਪਾਣੀ ਪੰਦਰਾਂ ਨਵੰਬਰ ਤੱਕ ਪੂਰੇ ਚੜ੍ਹ ਗਿਆ ਸੀ।
ਉਹ ਫਸਟ ਕਲਾਸ ਹੈ।
ਬਹੁਤ ਬਿਲਕੁਲ ਓਕੇ।
ਇਹਦੇ ਵਿੱਚ ਕਿੰਨਾ?
ਆਲੇ ਦੁਆਲੇ ਗਿਰੀਆਂ ਹੋਈਆਂ ਨੇ ਸਰ, ਇਹ ਆਪਣੀ ਖੜੀ ਆ।
ਹਾਂ।
ਸਰ,
ਇਹਦੇ ਵਿੱਚ ਕੋਈ ਫਿਰ ਨਹੀਂ ਤੁਹਾਡਾ ਉਹ ਨਹੀਂ ਆਇਆ ਗੁੱਲੀ ਡੰਡਾ ਵਗੈਰਾ?
ਨਾ, ਬਿਲਕੁਲ ਵੀ ਸਰ, ਕੋਈ ਸ਼ਿਕਾਇਤ ਨਹੀਂ ਸੀ ਇਹ 'ਚ। ਥੋੜਾ ਜੰਮਿਆ ਸੀ, ਉਹ ਹਲਕੀ ਸਪਰੇਅ ਨਾਲ ਸੈੱਟ ਹੋ ਗਿਆ ਸੀ। ਕੱਖਾਂ ਵੀ ਬਹੁਤ ਘੱਟ ਹੋ ਗਿਆ।
ਇਹਦਾ ਮਤਲਬ ਸਰਫੇਸ ਸੀਡਰ ਜਿਹੜਾ ਹੈ, ਐਕਸਪੈਰੀਮੈਂਟ ਬੜਾ ਵਧੀਆ ਰਿਹਾ।
ਬਹੁਤ ਬਿਲਕੁਲ ਵਧੀਆ ਸਰ। ਇੱਕ ਤਾਂ ਖਰਚਾ ਘਟਿਆ ਜੀ, ਇੱਕ ਮੇਨ ਚੀਜ਼ ਵੀ ਆਪਣੀ ਜਿਹੜਾ ਦੀ ਫਸਲ ਨਹੀਂ ਗਿਰਦੀ ਹੈਗੀ ਹੈ।
ਬਿਲਕੁਲ।
ਹਾਂ, ਬਿਲਕੁਲ ਵੀ ਹਵਾ ਜਿੰਨੀਆਂ ਆਈਆਂ, ਹਨੇਰੀਆਂ ਆਈਆਂ ਨੇ, ਬਿਲਕੁਲ ਠੀਕ ਰਹੀ।
ਬਾਕੀ ਸਾਰੇ ਤੋਂ
ਹਾਂਜੀ, ਹੋ ਰਹੀਆਂ ਨਾਲੇ ਬਾਕੀ।
ਜੜ ਬਹੁਤ ਸਟਰੋਂਗ ਹੈ।
ਬਾਕੀ ਝਾੜ ਵੀ ਅੱਗੇ ਨਾਲੋਂ ਵਧੀਆ ਹੋ ਗਿਆ ਜੀ।
ਇਹਦੇ ਵਿੱਚ ਪ੍ਰੀਕਾਸ਼ਨਸ ਕੀ ਜ਼ਰੂਰੀ ਨੇ, ਤੁਸੀਂ ਦੱਸੋਗੇ ਵਧੀਆ।
ਹਾਂ
ਹਾਂਜੀ, ਸਰ ਨੂੰ ਇਹ ਵੀ ਦੱਸੋ ਵੀ ਤੁਹਾਨੂੰ ਜਿੱਥੇ ਤੁਸੀਂ ਤੁਹਾਡਾ ਅਣਜਾਣ ਡਰਾਈਵਰ ਸੀ, ਉੱਥੇ ਤੁਹਾਨੂੰ ਕੀ ਪ੍ਰੋਬਲਮ ਆਈ?
ਸਹੀ ਗੱਲ ਹੈ। ਅਸੀਂ ਇੱਕ ਨਾ ਥੋੜ੍ਹਾ ਪਿੰਡ ਵੀ ਬੀਜਿਆ ਸੀ ਸਰ, ਉਹ ਅਸੀਂ ਪਤਾ ਨਹੀਂ ਸੀ ਵੀ ਜਿਵੇਂ ਆਪਾਂ ਕਟਰ ਫੇਰਦੇ ਹੁੰਦੇ ਹਾਂ, ਅਸੀਂ ਚੱਕਰ ਥੋੜ੍ਹੇ ਜ਼ਿਆਦਾ ਕਰਨੇ ਪੈਂਦੇ ਉੱਥੇ, ਪਤਾ ਨਾ ਪੂਰਾ ਚੱਕਰ ਘਟਾ, ਫਿਰ ਉੱਥੇ ਅਸੀਂ ਚੱਕਰ ਘਟਾ ਕੇ ਕੀਤੇ ਨੇ ਪੂਰਾ ਮਤਲਬ।
ਹਾਂ ਹਾਂ। तो ਹੁਣ ਤਾਂ ਹੁਣ ਤਾਂ ਹੋ ਗਿਆ ਨਾ, ਐਕਸਪੀਰੀਅੰਸ ਹੋ ਗਿਆ।
ਹਾਂ, ਪੂਰਾ ਐਕਸਪੀਰੀਅੰਸ ਹੋ ਗਿਆ ਸਰ।
ਹੁਣ ਤਾਂ ਅੱਗੇ ਜੋ ਹੈ, ਅੱਗੇ ਅਗਲੇ ਸਾਲ ਤੋਂ ਫਿਰ ਕਰੋ ਇਸ
ਹਾਂਜੀ ਹਾਂਜੀ, ਇੱਕ ਸਾਨੂੰ ਮਸ਼ੀਨ ਨੇੜੇ ਮੁਹੱਈਆ ਕਰਵਾ ਦਿਓ।
ਦਾ।
ਸਾਨੂੰ ਮਸ਼ੀਨ ਅੱਗੇ ਨਵੇਂ ਤੋਂ ਪਾਸੇ ਪਾਸੇ ਲਾਉਣੀ ਪੈਂਦੀ ਹੈ।
ਹਾਂ ਹਾਂ ਨਹੀਂ, ਮਸ਼ੀਨ ਕੋਈ ਤਾਂ ਮਸ਼ੀਨ ਕੋਈ ਪ੍ਰੋਬਲਮ ਨਹੀਂ ਹੈ।
ਜ਼ਿਆਦਾ।
ਭਾਈ ਨਾਲ ਸਤਿ ਸ੍ਰੀ ਅਕਾਲ ਜੀ। ਅੱਜ ਸਮਰਾਲਾ ਨੇੜੇ ਪਿੰਡ ਬੋਦਲੀ ਵਿਖੇ ਐਡੀਸ਼ਨਲ ਚੀਫ ਸੈਕਟਰੀ ਪੰਜਾਬ ਸਾਡੇ ਨਾਲ ਹਾਜ਼ਰ ਨੇ। ਸਰ, ਸਤਿ ਸ੍ਰੀ ਅਕਾਲ ਸਰ। ਅੱਜ ਜਿਹੜੀ ਕਣ- ਕਣਕ ਦੀ ਟੈਕਨੋਲੋਜੀ ਬਾਰੇ ਤੁਸੀਂ ਕਿਸਾਨ ਭਰਾਵਾਂ ਲਈ ਤੁਸੀਂ ਦੇਖਣਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਜੀ ਜੋ ਹੈ ਅੱਜ ਵਿਸਾਖੀ ਦੇ ਦਿਹਾੜੇ 'ਚ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਬਹੁਤ ਬਹੁਤ ਵਧਾਈਆਂ। ਇਹ ਅੱਜ ਵਿਸਾਖੀ ਵਾਲੇ ਦਿਨ ਮੈਂ ਸਪੈਸ਼ਲੀ ਮੈਂ ਇੱਥੇ ਆਇਆ ਕਿ ਇਹ ਜਿਹੜਾ ਜੋ ਹੈ ਸਾਰੇ ਜੋ ਹੈ ਫਾਰਮਰਸ ਲਈ, ਸਾਰੇ ਜਿਹੜੇ ਸਾਡੇ ਜੋ ਕਿਸਾਨ ਭਰਾ ਨੇ, ਉਹ ਹਮੇਸ਼ਾ ਉਹਨਾਂ ਨੂੰ ਕਈ ਸਾਰੇ ਕਈ ਵਾਰ ਸਵਾਲ ਹੁੰਦਾ ਕਿ ਜੋ ਹੈ ਟੈਕਨੋਲੋਜੀ ਜੋ ਅਸੀਂ ਵਰਤਦੇ ਹਾਂ, ਉਹਦੇ ਟੈਕਨੋਲੋਜੀ ਦੀ ਜੋ ਹੈ ਕਾਮਯਾਬੀ ਹੈ ਜਾਂ ਨਹੀਂ ਹੈ। ਤਾਂ ਜਿਹੜੀ ਚੀਜ਼ ਜੋ ਅਸੀਂ ਅੱਖ ਅੱਖੋਂ ਵੇਖ ਲਈਏ, ਉਹਦਾ ਜੋ ਹੈ ਕੋਈ ਹੋਰ ਦੂਸਰੀ ਪ੍ਰੂਫ ਦੀ ਲੋੜ ਨਹੀਂ ਹੁੰਦੀ ਹੈ। ਇਸ ਲਈ ਜੋ ਹੈ ਸਰਫੇਸ ਸੀਡਰ ਹੈ। ਸਰਫੇਸ ਸੀਡਰ ਬਾਰੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਰਿਸਰਚ ਕੀਤਾ। ਉਹਨਾਂ ਨੇ ਰਿਸਰਚ ਕਰ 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 ਕਰਕੇ ਉਹਨਾਂ ਨੇ ਰਿਕਮੈਂਡ ਕੀਤਾ ਕਿ ਸਰਫੇਸ ਸੀਡਰ ਸਪੈਸ਼ਲੀ ਜੋ ਅੱਜ ਸਟਬਲ ਬਰਨਿੰਗ ਦੀ ਜੋ ਸਮੱਸਿਆ ਹੈ ਕਿ ਅ, ਜਦੋਂ ਵੀ ਸਟਬਲ ਹੋ ਜਾਂਦਾ ਹੈ, ਉਹਨਾਂ ਨੂੰ ਅਸੀਂ ਜੋ ਹੈ ਅੱਗ ਲਾ ਦਿੰਦੇ, ਅੱਗ ਲ- ਪਰਾਲੀ ਲਾ ਅੱਗ ਲਾ ਦਿੰਦੇ, ਤਾਂ ਪਰਾਲੀ ਨੂੰ ਅੱਗ ਲਾ ਦਿੰਦੇ, ਉਸ 'ਤੇ ਜੇ ਜੋ ਹੈ ਕਾਫੀ ਪ੍ਰੋਬਲਮਸ ਆਉਂਦੀ ਹੈ। ਸਾਰੀ ਜੋ ਹੈ ਏਜੰਸੀਆਂ ਵੀ ਜੋ ਹੈ, ਜੈਸੇ ਐਨ ਜੀ ਟੀ ਹੈ, ਪਲੱਸ ਜੋ ਹੈ ਗਵਰਨਮੈਂਟ ਆਫ ਇੰਡੀਆ ਹੈ, ਕੋਰਟਸ ਨੇ, ਬਹੁਤ ਸਾਰੇ ਕੇਸ, ਉਹ ਹਮੇਸ਼ਾ ਜੋ ਹੈ ਇੱਕ ਪੰਜਾਬ ਨੂੰ ਜੋ ਹੈ ਸੋਚਦੇ ਕਿ ਜੇ ਜੋ ਹੈ ਇਹਨਾਂ ਨੂੰ ਇਹ ਅੱਗ ਲਾਉਣ ਦੀ ਆਦਤ ਲੱਗੀ ਹੈ, ਹਮੇਸ਼ਾ ਇਹ ਅੱਗ ਲਾ ਦਿੰਦੇ। ਔਰ ਇਹ ਉਹਦੇ 'ਚ ਜੋ ਹੈ ਫਾਰਮਰਸ ਦੀ ਵੀ ਜੋ ਹੈ ਕੋਈ ਕਦੀ ਕਦੀ ਉਹ ਦੱਸਦੇ ਕਿ ਜੋ ਹੈ ਉਹਨਾਂ ਕੋਲ ਕੋਈ ਹੋਰ ਆਪਸ਼ਨ ਨਹੀਂ ਰਹਿ ਜਾਂਦਾ। ਸੋ ਇਸ ਨੂੰ ਵੇਖਦੇ ਹੋਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕੋਲ ਜੋ ਹੈ ਇੱਕ ਸਮੱਸਿਆ ਰੱਖੀ ਗਈ। ਉਹਨਾਂ ਨੇ ਰਿਸਰਚ ਕਰ ਕਰਕੇ ਇੱਕ ਸੋਲੂਸ਼ਨ ਦੱਸਿਆ। ਉਹ ਸੋਲੂਸ਼ਨ ਹੈ ਸਰਫੇਸ ਸੀਡਰ ਦਾ। ਔਰ ਸਰਫੇਸ ਸੀਡਰ ਦੇ ਵਿੱਚ ਕੁਝ ਕਰਨਾ ਨਹੀਂ ਹੈ, ਉਹ ਸਾਰਾ ਦਾ ਸਾਰਾ ਜੋ ਪਰਾਲੀ ਹੈ ਉਹਨੂੰ ਜੋ ਹੈ ਮਲਚਿੰਗ ਕਰ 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 ਕਰਕੇ ਉਹ ਮਿੱਟ ਜੋ ਹੈ ਮਿੱਟੀ 'ਚ ਹੀ ਜੋ ਹੈ ਮਿਕਸਅਪ ਕਰ ਦਿੰਦੇ। ਲੇਕਿਨ ਉਹਦੇ 'ਚ ਵੀ ਕਈ ਸਵਾਲ ਉੱਠਦੇ ਸੀ ਕਿ ਜੋ ਹੈ ਇਹ ਟੈਕਨੋਲੋਜੀ ਕਾਮਯਾਬ ਹੈ ਜਾਂ ਨਹੀਂ ਹੈ। ਸੋ ਮੈਂ ਆਪਣੇ ਅੱਖੋਂ ਹੀ ਅੱਜ ਵੇਖਿਆ ਹੈ। ਵਿਸਾਖੀ ਦਾ ਦਿਹਾੜਾ ਮੈਂ ਸਿਲੈਕਟ ਕੀਤਾ ਕਿ ਮੈਂ ਵਿਸਾਖੀ ਵਾਲੇ ਦਿਨ ਜਾ ਕਰਕੇ ਦੇਖੂੰਗਾ ਔਰ ਇਹ ਜੋ ਹੈ ਉਹ ਮੈਂ ਦੇਖ ਕਰ ਕਰਕੇ ਬੜਾ ਖੁਸ਼ ਹੋਇਆ ਕਿ ਇਹ ਜੋ ਹੈ ਫਸਲ ਵੀ ਬੜੀ ਅੱਛੀ ਹੋਈ ਹੈ। ਜਿਨ੍ਹਾਂ ਦਾ ਇਹ ਜਿਨ੍ਹਾਂ ਦੀ ਇਹ ਫਸਲ ਹੈ, ਉਹਨਾਂ ਨਾਲ ਮੈਂ ਗੱਲ ਕੀਤਾ, ਉਹ ਬੜੇ ਖੁਸ਼ ਨੇ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਜਿਸ ਤਰ੍ਹਾਂ ਜੋ ਹੈ ਵੀਡਸ ਦੀ ਸਮੱਸਿਆ ਹੈ, ਵੀਡਸ ਦੀ ਪ੍ਰੋਬਲਮ ਜੋ ਹੈ ਤੋਂ ਨਿਜਾਤ ਮਿਲ ਗਿਆ ਉਹਨਾਂ ਨੂੰ। ਦੂਜੀ ਜੋ ਸ- ਉਹ ਹੁੰਦੀ ਹੈ ਕਿ ਜੋ ਫਰਟੀਲਾਈਜ਼ਰ ਦੀ ਲੋੜ ਹੁੰਦੀ ਹੈ, ਫਰਟੀਲਾਈਜ਼ਰ ਫਰਟੀਲਾਈਜ਼ਰ ਦੀ ਵੀ ਜੋ ਹੈ ਰਿਕੁਆਇਰਮੈਂਟ ਬਹੁਤ ਘੱਟ ਜਾਂਦਾ, ਪਾਣੀ ਦੀ ਵੀ ਇਨੀਸ਼ੀਅਲ ਜੋ ਹੈ ਰਿਕੁਆਇਰਮੈਂਟ ਘੱਟ ਜਾਂਦਾ। ਸੋ ਕਾਸਟ ਆਫ ਪ੍ਰੋਡਕਸ਼ਨ ਉਹਨਾਂ ਨੂੰ ਜਿਹੜੀ ਜੋ ਹੈ ਘੱਟ ਗਿਆ। ਜਦੋਂ ਕਾਸਟ ਆਫ ਪ੍ਰੋਡਕਸ਼ਨ ਘੱਟ ਗਿਆ, ਪ੍ਰੋਬਲਮਸ ਜੋ ਹੈ ਸਟਬਲ ਬਰਨਿੰਗ ਦੀ ਖਤਮ ਹੋ ਗਈ ਤੇ ਨਾਲੇ ਜੋ ਹੈ ਉਹਨਾਂ ਨੂੰ ਪ੍ਰੋਫਿਟ ਮਾਰਜਿਨ ਵਾਧੂ ਹੋ ਗਿਆ। ਇਸ ਲਈ ਇਹ ਜੋ ਹੈ ਮੈਂ ਸਮਝਦਾ ਹਾਂ ਕਿ ਸਰਫੇਸ ਸੀਡਰ ਦੀ ਟੈਕਨੋਲੋਜੀ ਬਹੁਤ ਹੱਦ ਤੱਕ ਕਾਮਯਾਬ ਹੈ ਔਰ ਇਹ ਕਾਮਯਾਬੀ ਲਈ ਜੋ ਹੈ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਡਾਕਟਰ ਸਾਹਿਬ ਨੇ ਇੱਥੇ ਨੇ, ਉਹਨਾਂ ਨੂੰ ਵੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੀ ਸਾਰੀ ਰਿਸਰਚ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਫਾਰਮਰਸ ਨੂੰ ਮੈਂ ਵਧਾਈ ਦਿੰਦਾ ਤੇ ਅ, ਜਿਹੜੇ ਅੱਜ ਸਾਰੇ ਆਏ ਹੋਏ ਨੇ, ਇਹਨਾਂ ਨੂੰ ਸਾਰੇ ਨੂੰ ਬਹੁਤ ਬਹੁਤ ਵਧਾਈ।
Thank you sir. Gds Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।